ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਦਾਨਵ ਦੇਵ ਪਿਸਾਚ ਪ੍ਰੇਤ ਤੇ ਨੇਤੈ ਨੇਤ ਕਹਾਏ। ਸੂਖਮ ਤੇ ਸੂਖਮ ਕਰ ਚੀਨੇ, ਬ੍ਰਿਧਨ ਬ੍ਰਿਧ ਬਤਾਏ। ਭੂਮ ਆਕਾਸ ਪਤਾਲ ਸਭੈ ਸਜ, ਏਕ ਅਨੇਕ ਸਦਾਏ। ਸੋ ਨਰ ਕਾਲ ਫਾਸ ਤੇ ਬਾਚੇ, ਜੋ ਹਰ ਸਰਣ ਸਿਧਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਹੇ ਪ੍ਰਭੂ ਪਰਮੇਸ਼ਰ ਜੀਓ, ਤੁਸੀਂ ਸਭ ਦਾਤਾਂ ਦੇ ਦੇਣ ਵਾਲੇ ਦਾਤੇ ਹੋ। ਤੁਸੀਂ ਸਾਡੇ ਮਾਲਕ ਹੋ, ਤੁਸੀਂ ਸਭ ਦਾ ਪਾਲਣ ਪੋਸ਼ਣ ਕਰਨ ਵਾਲੇ ਹੋ, ਰੱਖਿਆ ਕਰਨ ਵਾਲੇ ਹੋ। ਤੁਸੀਂ ਸਾਡੇ ਆਗੂ ਹੋ, ਭਾਵ ਸਭ ਜੀਵਾਂ ਨੂੰ ਸੁਚੱਜੇ ਜੀਵਨ ਦਾ ਰਾਹ ਦਿਖਾਉਣ ਵਾਲੇ ਹੋ ਤੇ ਤੁਸੀਂ ਆਪ ਹੀ ਸਾਡੇ ਸਭ ਦੇ ਖਸਮ ਹੋ, ਪਤੀ ਹੋ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਿਕ ਤੁਮਰੇ ਧਾਰੇ। ਹੇ ਪ੍ਰਭੂ ਜੀਓ, ਤੁਸੀਂ ਆਪ ਹੀ ਪਲ ਪਲ, ਛਿਣ ਛਿਣ, ਸਵਾਸ ਸਵਾਸ ਸਾਡਾ ਪਾਲਣ ਪੋਸ਼ਣ ਕਰਦੇ ਹੋ। ਅਸੀਂ ਤਾਂ ਤੇਰੇ ਬੱਚੇ ਹਾਂ ਅਤੇ ਤੇਰੇ ਆਸਰੇ ਤੇ ਹੀ ਟਿਕੇ ਹੋਏ ਹਾਂ, ਜਿਉਂਦੇ ਹਾਂ। ਜਿਹਬਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ। ਹੇ ਪ੍ਰਭੂ ਜੀਓ, ਸਾਡੇ ਕੋਲ ਤਾਂ ਕੇਵਲ ਇੱਕ ਹੀ ਜੀਭ ਹੈ ਤੇ ਇਸ ਇੱਕੋ ਜੀਭ ਨਾਲ ਤੇਰੇ ਕਿਹੜੇ-ਕਿਹੜੇ ਗੁਣਾਂ ਦੀ ਗੱਲ ਕਰੀਏ, ਕਿਹੜਾ ਕਿਹੜਾ ਗੁਣ ਦੱਸੀਏ ਤੇ ਗਾਈਏ। ਹੇ ਮਾਲਕ, ਤੇਰੇ ਗੁਣ ਅਣਗਿਣਤ ਹਨ, ਗਿਣੇ ਨਹੀਂ ਜਾ ਸਕਦੇ। ਤੂੰ ਆਪ ਬੇਅੰਤ ਹੈ, ਭਾਵ ਤੇਰਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ ਤੇ ਕੋਈ ਮਨੁੱਖ ਵੀ ਤੇਰੇ ਗੁਣਾਂ ਦਾ ਅੰਤ ਨਹੀਂ ਲੱਭ ਸਕਿਆ, ਅੰਦਾਜ਼ਾ ਤੱਕ ਨਹੀਂ ਲਾ ਸਕਿਆ। ਠਹਿਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।